ਜੇਕਰ ਸਰੀਰ ਤੰਦਰੁਸਤ ਹੈ ਤੇ ਜੱਗ ਜਿੱਤ ਲਿਆ, ਸਰੀਰ ਤੰਦਰੁਸਤ ਹੈ ਤੇ ਪੁੰਨ ਦਾ ਕੰਮ ਕਰ ਲਿਆ, ਸਰੀਰ ਤੰਦਰੁਸਤ ਹੈ ਤੇ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ।
ਹੂੰ
ਸਰੀਰ ਬਿਮਾਰ ਹੋ ਗਿਆ ਤੁਹਾਡੀ ਅਣਗਹਿਲੀ ਦੇ ਨਾਲ ਤੇ ਫਿਰ ਜੋ ਮਰਜ਼ੀ ਬੋਲੀ ਚੱਲੋ, ਕੋਈ ਪੁੰਨ ਨਹੀਂ ਕੀਤਾ ਤੁਸੀਂ, ਕਿਉਂਕਿ ਸਰੀਰ ਇੱਕ ਇਹੋ ਜਿਹਾ ਬੂਟਾ ਹੈ, ਪਰਮਾਤਮਾ ਨੇ ਬਹੁਤ ਮਹਿੰਗੀ ਚੀਜ਼ ਦਿੱਤੀ ਹੈ।
ਹੂੰ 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 ਬਿਲਕੁਲ।
ਜਿਹੜੇ ਸਮਾਜ 'ਚ ਰਹਿੰਦੇ ਆ, ਜੇ ਤੰਦਰੁਸਤ ਹੈ ਤੇ ਬੋਲਣ ਤੋਂ ਬਗੈਰ ਹੀ ਤੁਹਾਡਾ ਮੈਸੇਜ ਜਾਂਦਾ ਹੈ ਉਸ ਸਮਾਜ ਨੂੰ, ਫਿਰ ਤੁਸੀਂ ਇਸ ਧਰਤੀ 'ਤੇ ਧਰਤੀ ਨੂੰ ਬਣਾਉਣ 'ਚ ਹਿੱਸਾ ਪਾ ਰਹੇ ਆ ਜੇ ਤੰਦਰੁਸਤ ਹੈ।
ਹੂੰ ਹੂੰ ਹੂੰ
ਅਤੇ ਜੇ ਬਿਮਾਰ ਹੈ ਤੇ ਬਿਮਾਰ ਬੰਦੇ ਦੀ ਗੱਲ ਵੀ ਬਿਮਾਰ ਨਿਕਲੂਗੀ ਅਤੇ ਉਹਦਾ ਮੈਸੇਜ ਵੀ ਬਿਮਾਰ ਜਾਊਗਾ, ਫਿਰ ਦੁਨੀਆ 'ਤੇ ਕੁਝ ਵੀ ਨਹੀਂ ਗਾ ਚੰਗਾ, ਫਿਰ ਪੁੰਨ ਹੈ ਹੀ ਨਹੀਂ।
ਹੂੰ ਬਿਲਕੁਲ
ਜੇਕਰ ਅੱਜ ਆਪਾਂ ਨਾ ਸਾਂਭਿਆ ਤੇ ਆਪਣੀ ਜਿਹੜੀ ਨਸਲ ਹੈ ਪੰਜਾਬ ਦੀ, ਜਿਹੜੀ ਚਾਹੁੰਦੇ ਆਪਾਂ ਕਿ ਹਰ ਮਾਪਾ ਚਾਹੁੰਦਾ ਨਾ ਮੇਰਾ ਪੁੱਤ ਡਾਕਟਰ ਹੋਵੇ, ਮਾਸਟਰ ਹੋਵੇ, ਹਰ ਮਾਪਾ ਚਾਹੁੰਦਾ ਮੇਰਾ ਪੁੱਤ 6 ਫੁੱਟ ਦਾ ਜਵਾਨ ਹੋਵੇ, ਹਰ ਮਾਪਾ ਚਾਹੁੰਦਾ ਮੇਰਾ ਪੁੱਤ ਐਕਟਰਾਂ ਵਰਗਾ ਖੂਬਸੂਰਤ ਹੋਵੇ, ਪਰ ਮਾਪੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮਟੀਰੀਅਲ ਕਿਹੜਾ ਲੱਗਦਾ, ਕਦੋਂ ਲੱਗਦਾ, ਨਹੀਂ ਪਤਾ ਲੱਗਦਾ ਮਾਪੇ ਨੂੰ, ਅਣਭੋਲ ਹੈ।
ਬਿਲਕੁਲ। ਹੂੰ ਹੂੰ ਹੂੰ
ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਕਿ ਪਰਮਾਤਮਾ ਜ਼ਰੂਰ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਣਾ ਚਾਹੀਦਾ, ਹਰ ਪਿੰਡ ਦੇ ਵਿੱਚ ਕੈਂਪ ਲੱਗਣਾ ਚਾਹੀਦਾ।
ਹੂੰ ਹੂੰ
ਕਬੱਡੀ ਦੂਰ ਦੀ ਗੱਲ ਆ, ਹਾਕੀ ਦੂਰ ਦੀ ਗੱਲ ਹੈ, ਫੁੱਟਬਾਲ ਦੂਰ ਦੀ ਗੱਲ ਹੈ, ਹਰ ਫੀਲਡ ਦੇ ਵਿੱਚ ਸਿਹਤ ਤੰਦਰੁਸਤ ਚਾਹੀਦੀ ਹੈ। ਆਉਣ ਵਾਲੀ ਨਸਲ ਨੂੰ ਇਹ ਚਾਹੀਦਾ ਹੈ ਕਿ ਜੇ ਸਰੀਰ ਤੰਦਰੁਸਤ ਹੈ ਤੇ ਮੈਰਿਜ ਹੋ ਗਈ ਤੇ ਬੱਚਾ ਤੰਦਰੁਸਤ ਆਊਗਾ ਦੁਨੀਆ ਦੇ ਵਿੱਚ।
ਹੂੰ
99% ਬੱਚੇ ਪੈਦਾ ਹੋਣੇ ਹੈ ਤੇ ਮਾਪੇ ਦੀ ਉਮੰਗ ਜਾਗਣੀ ਹੈ, ਇਹ ਪੱਕੀ ਹੈ, ਲੋਹੇ ਤੇ ਲਕੀਰ ਹੈ।
ਹੂੰ ਹੂੰ ਜ਼ਿੰਮੇਵਾਰੀ ਤਾਂ ਇਹ ਮਾਪਿਆਂ ਦੀ ਬਣਦੀ ਹੈ, ਜਿਵੇਂ ਮਾਪੇ ਕਹਿੰਦੇ ਨੇ ਕਿ ਹੁਣ ਤੇਰਾ ਸਕੂਲ ਦਾ ਟਾਈਮ ਆ, ਹੁਣ ਤੇਰਾ ਟਿਊਸ਼ਨ ਦਾ ਟਾਈਮ ਆ, ਮਾਪੇ ਵੀ ਤਾਂ ਕਹਿਣ ਨਾ ਕਿ ਹੁਣ ਤੇਰਾ ਗਰਾਊਂਡ ਜਾਣ ਦਾ ਟਾਈਮ ਆ, ਹੁਣ ਗਰਾਊਂਡ ਜਾ ਕੇ ਖੇਡ ਵੀ ਭਾਈ।
ਮਾਪੇ ਰਾਈਟ ਹੈ, ਮਾਪੇ ਰਾਈਟ ਹੈ। ਮਾਪਾ ਬਣਨਾ ਹੋਰ ਗੱਲ ਹੈ, ਰਾਈਟ, ਮਾਪਾ ਬਣਨਾ ਹੋਰ ਗੱਲ ਹੈ, ਪਰ ਮਾਪੇ ਦੀ ਥਿਉਰੀ ਨੂੰ ਸਮਝਣਾ ਹੋਰ ਗੱਲ ਹੈ।
ਹੂੰ
ਐਵੇਂ ਨਹੀਂ ਮੈਂ ਕਹਿੰਦਾ ਮੈਰਿਜ ਤੋਂ ਪਹਿਲਾਂ ਕਲਾਸਾਂ ਲੈ ਲਓ, ਦੋਨੇ ਜੀ ਜਾ ਕੇ ਕਬੀਲਦਾਰੀ ਦੀਆਂ ਕਲਾਸਾਂ ਲੈ ਲਓ।
ਹੂੰ ਹੂੰ ਹੂੰ
ਬੱਚਾ ਪੈਦਾ ਕਰਨਾ ਹੋਰ ਗੱਲ ਹੈ, ਬੱਚੇ ਦੀ ਪਰਵਰਿਸ਼ ਦੇ ਵਿੱਚ ਚਾਰ ਚੰਨ ਕਰਨੇ ਹੋਰ ਗੱਲ ਹੈ,
ਹੂੰ
ਅਲੱਗ-ਅਲੱਗ ਹੈ ਇਹ। ਪਰਵਰਿਸ਼ ਜਾਣਨੀ ਤੇ ਕਦੇ ਨਹੀਂ ਕੰਪੈਲ ਕਰਦੇ ਕਿ ਪੜ੍ਹ ਜਾ ਓਏ, ਕਦੇ ਨਹੀਂ ਕੰਪੈਲ ਕਰ ਲੈ ਖੇਡ ਲਾ ਓਏ, ਕਦੇ ਨਹੀਂ ਕੰਪੈਲ ਕਰਦੇ ਤੂੰ ਜਾ। ਉਹ ਕਹੂਗਾ ਓਕੇ ਪੁੱਤ ਕੋਈ ਗੱਲ ਹੀ ਨਹੀਂ, ਤੂੰ ਮੇਰਾ ਪੁੱਤ ਹੈ, ਜਿਹੜੀ ਚੀਜ਼ ਕਰਨੀ ਕਰ ਲੈ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ।
ਹੂੰ
ਤੇ ਮੈਂ ਕਦੇ ਕਦੇ ਆਪਦੀ ਫੈਮਿਲੀ ਨੂੰ ਕਹਿੰਦਾ ਨਾ ਮੇਰਾ ਰੱਬ ਤੁਸੀਂ ਹੈ, ਮੇਰਾ ਬੇਟਾ ਆਇਆ ਨਾਲ, ਪੁੱਛ ਲਓ।
ਹੂੰ ਹੂੰ
ਮੈਂ ਕਹਿੰਦਾ ਨਾ ਪੁੱਤ ਕੋਈ ਗੱਲ ਹੀ ਨਹੀਂ,
ਹੂੰ
ਇਹ ਕਿਤੇ ਜ਼ਿੰਦਗੀ ਵੱਡੀ ਹੈ, ਤੂੰ ਪਰਮਾਤਮਾ ਮਿਲਿਆ ਮੈਂ ਤੈਨੂੰ, ਤੂੰ ਮੇਰਾ ਪਰਮਾਤਮਾ ਹੈ, ਤੂੰ ਮੇਰਾ ਪੁੱਤ ਹੈ, ਜੇ ਮੈਂ ਤੈਨੂੰ ਪਿਆਰ ਕਰਦਾ ਹੈ ਨਾ ਤੇ ਮੈਂ ਸਹੀ ਅੰਦਰੋਂ ਕਰਦਾ, ਕੋਈ ਗੱਲ ਹੀ ਨਹੀਂ, ਦੇਣ ਵਾਲਾ ਤਾਂ ਉਹ ਆ ਸਭ ਕੁਛ।
ਹੂੰ ਹੂੰ
ਸੰਤ ਮਸਕੀਨ ਨੂੰ ਕਿਹਾ ਸੀ ਉਹਦੇ ਪੁੱਤ ਨੇ, ਪਿਓ ਨੇ, ਜਦੋਂ ਪੜ੍ਹਨ ਛੱਡਿਆ ਸੰਤ ਮਸਕੀਨ ਤੇ ਸਕੂਲ ਗਿਆ ਤੇ ਉਹਦਾ ਚੱਲਿਆ ਨਹੀਂ ਦਿਮਾਗ, ਤੇ ਉਹ ਆ ਕੇ ਰੋਣ ਲੱਗ ਗਿਆ।
ਹੂੰ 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 ਹੂੰ
ਭੈਣਾਂ ਦਾ ਇਕੱਲਾ ਹੀ ਭਰਾ ਸੀਗਾ, ਇਹ ਆਪ ਦੇ ਬੋਲ ਸੀ ਸੰਤ ਮਸਕੀਨ ਦੇ।
ਹੂੰ ਹੂੰ
ਤੇ ਪਿਓ ਨੂੰ ਕਹਿੰਦਾ, ਪਿਓ ਕਹਿੰਦਾ ਤੂੰ ਸਕੂਲ ਜਾਣਾ ਹੈ।
ਹੂੰ
ਉਹ ਕਹਿੰਦਾ ਪਿਤਾ ਜੀ ਵੀ ਸਕੂਲ ਤੋਂ ਬਗੈਰ ਮੈਂ ਪਰਮਾਤਮਾ ਨੂੰ ਪਾ ਲੂੰਗਾ?
ਉਹਨਾਂ ਦੀ ਗੱਲ ਨਹੀਂ, ਮੂਹਰੋਂ ਗੱਲ ਨਹੀਂ ਆਈ ਤੇ ਉਹ ਬੰਦਾ ਨਹੀਂ ਗਿਆ, ਪਰ ਉਹਨੇ ਪਰਮਾਤਮਾ ਨੂੰ ਪਾ ਲਿਆ।
ਹੂੰ
ਉਹਨੇ ਜਿਹੜੇ ਬੋਲ ਛੱਡੇ ਆ, ਦੁਨੀਆ 'ਚ ਕੋਈ ਬੰਦਾ ਨਹੀਂ ਉਹਨਾਂ ਦਾ ਤੋੜ ਕਰ ਸਕੇ। ਜਿਹੜੇ ਉਹਨੇ ਬੋਲ ਛੱਡੇ ਆ ਇੰਨੇ ਹਕੀਕਤ ਵਾਲੇ।
ਹੂੰ।